ਦੋਸਤੋ, ਅੱਜ ਤੱਕ ਤੁਸੀਂ ਸਮਾਜ ਵਿੱਚ ਅਜਿਹੀਆਂ ਕਰਤੂਤਾਂ ਆਮ ਹੀ ਵੇਖੀਆਂ ਹੋਣਗੀਆਂ, ਜਿੱਥੇ ਕਿ ਇੱਕ ਨੌਜਵਾਨ ਮੁੰਡੇ ਵੱਲੋਂ ਕੁੜੀ ਤੇ ਤੇਜ਼ਾਬ ਡੋਲ੍ਹ ਦਿੱਤਾ ਜਾਂਦਾ ਹੈ ਅਤੇ ਪੰਜਾਬ ਵਿੱਚ ਆਦਮੀ ਵੱਲੋਂ ਕਿਸੇ ਔਰਤ ਤੇ ਤੇਜ਼ਾਬ ਡੋਲ੍ਹ ਦਿੱਤਾ ਜਾਂਦਾ ਹੈ ਜਾਂ ਉਸਦੇ ਮੂੰਹ ਉੱਪਰ ਜਾਂ ਸਰੀਰ ਉੱਪਰ। ਪਰ ਅਜਿਹੀ ਕਰਤੂਤ ਤੁਸੀਂ ਪਹਿਲੀ ਵਾਰ ਸੁਣ ਰਹੇ ਹੋਵੋਗੇ, ਪਹਿਲੀ ਵਾਰ ਦੇਖ ਰਹੇ ਹੋਵੋਗੇ। ਤੁਹਾਨੂੰ ਦੱਸ ਦਈਏ ਕਿ ਜੇ ਇਹ ਗੱਲ ਸਾਹਮਣੇ ਆਈ ਆ ਜਿੱਥੇ ਕਿ ਇੱਕ ਸਹੁਰੇ ਵੱਲੋਂ, ਇੱਕ ਪਿਓ ਦੇ ਦਰਜੇ ਵੱਲੋਂ, ਇੱਕ ਪਿਓ ਵੱਲੋਂ ਇੱਕ ਆਪਣੀ ਹੀ ਨੂੰਹ ਤੇ ਤੇਜ਼ਾਬ ਡੋਲ੍ਹ ਦਿੱਤਾ ਜਾਂਦਾ ਹੈ। ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਜਾਣਕਾਰੀ ਦੇ ਅਨੁਸਾਰ ਇਹ ਗੱਲ ਦੱਸੀ ਗਈ ਹੈ ਕਿ ਜਦੋਂ ਹੀ ਉਹ ਨੂੰਹ ਆਪਣੇ ਘਰੋਂ ਬਾਹਰ ਜਾਂਦੀ ਹੈ, ਉਹ ਇੱਕ ਸਕੂਲ ਵਿੱਚ ਸਫਾਈ ਕਰਨ ਲਈ ਲੱਗੀ ਹੁੰਦੀ ਹੈ, ਜਿਸ ਦੇ ਦੌਰਾਨ ਉਹ ਆਪਣੇ ਘਰੋਂ ਜਾਂਦੀ ਹੈ ਅਤੇ ਘਰੋਂ ਜਾਣ ਦੇ ਦੌਰਾਨ ਹੀ ਰਸਤੇ ਵਿੱਚ ਉਸ ਨੂੰ ਉਸ ਦਾ ਸਹੁਰਾ ਮਿਲ ਜਾਂਦਾ ਹੈ, ਜਿਸ ਦੇ ਦੌਰਾਨ ਉਹ ਅਚਾਨਕ ਹੀ ਉਸ ਕੋਲ ਆਉਂਦਾ ਹੈ ਅਤੇ ਉਸ ਦੇ ਮੂੰਹ ਉੱਪਰ ਤੇਜ਼ਾਬ ਡੋਲ੍ਹ ਦਿੰਦਾ ਹੈ। ਹੁਣ ਤੁਸੀਂ ਦੇਖੋ ਕਿ ਇੱਕ ਬਜ਼ੁਰਗ ਬੰਦਾ, ਬਜ਼ੁਰਗ ਆਦਮੀ, ਜਿਸ ਨੂੰ ਪਿਓ ਦਾ ਦਰਜਾ ਦਿੱਤਾ ਜਾਂਦਾ ਹੈ, ਸਹੁਰਾ ਇੱਕ ਪਿਓ ਦੇ ਸਮਾਨ ਮੰਨਿਆ ਜਾਂਦਾ ਹੈ, ਉਹ ਆਪਣੀ ਹੀ ਇੱਕ ਵਿਧਵਾ ਨੂੰਹ, ਆਪਣੀ ਹੀ ਇੱਕ ਵਿਧਵਾ ਨੂੰਹ ਹੁੰਦੀ ਹੈ ਜਿਹੜੀ ਉਸਦੀ, ਜਿਹੜਾ ਉਸਦਾ ਬੇਟਾ ਹੁੰਦਾ ਹੈ ਉਹ ਕਈ ਸਾਲ ਪਹਿਲਾਂ ਮਰ ਚੁੱਕਿਆ ਹੁੰਦਾ ਹੈ, ਜਿਸ ਦੇ ਦੌਰਾਨ ਉਸਦੀ ਜੋ ਨੂੰਹ ਹੈ ਉਹ ਵਿਧਵਾ ਹੁੰਦੀ ਹੈ ਅਤੇ ਜਦੋਂ ਹੀ ਉਹ ਕਿਸੇ ਸਕੂਲ ਵਿੱਚ ਸਫਾਈ ਕਰਨ ਲਈ ਜਾਂਦੀ ਹੈ ਤਾਂ ਉਹ ਘਰੋਂ ਤੁਰ ਕੇ ਜਾਂਦੀ ਹੈ, ਜਿਸ ਦੇ ਦੌਰਾਨ ਰਸਤੇ ਵਿੱਚ ਹੀ ਉਸ ਨੂੰ ਉਸਦਾ ਸਹੁਰਾ ਮਿਲ ਜਾਂਦਾ ਹੈ ਅਤੇ ਜਦੋਂ ਹੀ ਉਹ ਉਸਦੇ ਸਾਹਮਣੇ ਆਉਂਦਾ ਹੈ ਤਾਂ ਉਹ ਅਚਾਨਕ ਹੀ ਆਪਣੀ ਨੂੰਹ ਦੇ ਮੂੰਹ ਉੱਪਰ ਤੇਜ਼ਾਬ ਡੋਲ੍ਹ ਦਿੰਦਾ ਹੈ, ਜਿਸ ਦੇ ਦੌਰਾਨ ਉਸਦੇ ਹੱਥ ਅਤੇ ਉਸਦਾ ਮੂੰਹ ਜਲ ਜਾਂਦਾ ਹੈ, ਸਿਰਫ ਅੱਖਾਂ ਹੀ ਬਚਦੀਆਂ ਨੇ। ਜਦੋਂ ਹੀ ਉਸ ਤੇ ਤੇਜ਼ਾਬ ਡੋਲ੍ਹ ਦਿੰਦਾ ਹੈ ਤਾਂ ਤੁਰੰਤ ਹੀ ਉੱਥੋਂ ਭੱਜ ਜਾਂਦਾ ਹੈ ਅਤੇ ਉਹ ਜੋ ਵਿਚਾਰੀ ਔਰਤ ਹੁੰਦੀ ਹੈ ਉਹ ਚੀਕਦੀ ਹੈ, ਕੁਰਲਾਉਂਦੀ ਹੈ, ਪਰ ਕੋਈ ਵੀ ਉਹਦੀ ਗੱਲ ਨਹੀਂ ਸੁਣਦਾ ਹੈ ਅਤੇ ਥੋੜ੍ਹੇ ਟਾਈਮ ਬਾਅਦ ਹੀ ਉੱਥੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਹਨ, ਜਿਸ ਦੇ ਦੌਰਾਨ ਜਦੋਂ ਉੱਥੇ ਲੋਕ ਇਕੱਠੇ ਹੁੰਦੇ ਹਨ ਤਾਂ ਮੌਜੂਦਾ ਲੋਕਾਂ ਕੋਲੋਂ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਅਤੇ ਹਸਪਤਾਲ ਪਹੁੰਚਾਉਣ ਦੇ ਦੌਰਾਨ ਹੀ ਉਸ ਦਾ ਇਲਾਜ ਸ਼ੁਰੂ ਕੀਤਾ ਜਾਂਦਾ ਹੈ ਤੇ ਡਾਕਟਰਾਂ ਵੱਲੋਂ ਵੀ ਇਹ ਕਿਹਾ ਗਿਆ ਹੈ ਕਿ ਇਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ, ਤੁਸੀਂ ਜਲਦ ਤੋਂ ਜਲਦ ਇਹਨਾਂ ਦਾ ਟਰੀਟਮੈਂਟ ਸ਼ੁਰੂ ਕਰੋ ਅਤੇ ਡਾਕਟਰਾਂ ਵੱਲੋਂ ਇਹ ਕਹਿ ਦਿੱਤਾ ਗਿਆ ਹੈ ਕਿ ਹਜੇ ਤੱਕ ਇਹਨਾਂ ਦੀ ਜਾਨ ਨੂੰ ਖਤਰਾ ਤਾਂ ਨਹੀਂ ਹੈ, ਪਰ ਇਹਨਾਂ ਦਾ ਟਰੀਟਮੈਂਟ ਅਸੀਂ ਇਹਨਾਂ ਦੇ ਫੇਸ ਤੇ ਅਤੇ ਇਹਨਾਂ ਦੇ ਹੱਥ ਦੇ ਆਧਾਰ ਤੇ ਕਰਾਂਗੇ, ਕਿਉਂਕਿ ਜੋ ਜ਼ਖਮ ਨੇ ਉਹਨਾਂ ਦੇ ਬਹੁਤ ਜ਼ਿਆਦਾ ਡੂੰਘੇ ਨੇ। ਹੁਣ ਤੁਸੀਂ ਦੇਖੋ ਕਿ ਇਹ ਕਿਹੋ ਜਿਹੀ ਘਟਨਾ ਵਾਪਰੀ ਹੈ। ਇੱਕ ਸਹੁਰਾ ਹੋ ਕੇ ਇੱਕ ਆਪਣੀ ਹੀ ਨੂੰਹ ਤੇ ਹਮਲਾ ਕਰ ਦਿੱਤਾ ਉਸਨੇ। ਤੁਸੀਂ ਦੇਖੋ ਕਿ ਇੱਕ ਜੋ ਸਹੁਰਾ ਹੁੰਦਾ ਹੈ ਉਸ ਨੂੰ ਪਿਓ ਦੇ ਸਮਾਨ ਦਰਜਾ ਦਿੱਤਾ ਜਾਂਦਾ ਹੈ ਅਤੇ ਜੇਕਰ ਤਾਂ ਉਹ ਕਿਸੇ ਤੇ ਕਰਦਾ ਹੈ ਫਿਰ ਤਾਂ ਆਪਾਂ ਮੰਨ ਵੀ ਲੈਂਦੇ ਹਾਂ, ਪਰ ਤੁਸੀਂ ਦੇਖੋ ਕਿ ਉਹ ਘਰ ਦੀ ਔਰਤ, ਉਹ ਔਰਤ ਜਿਹੜੀ ਉਸ ਦੇ ਬੇਟੇ ਦੀ ਘਰ ਵਾਲੀ ਹੁੰਦੀ ਹੈ, ਉਹ ਉਸ ਤੇ ਹੀ ਹਮਲਾ ਕਰ ਦਿੰਦਾ ਹੈ।
ਅਜਿਹਾ ਕਿਉਂ ਕਰਦਾ ਹੈ? ਇਸ ਪਿੱਛੇ ਦਾ ਕੀ ਕਾਰਨ ਸੀ ਕਿ ਉਸ ਨੂੰ ਉਸ ਆਪਦੀ ਹੀ ਨੂੰਹ ਤੇ ਤੇਜ਼ਾਬ ਡੋਲ੍ਹਣਾ ਪਿਆ? ਇਸ ਦਾ ਕਾਰਨ ਕੀ ਸੀ ਵੀ ਅਜਿਹੇ ਉਸਨੇ ਜੋ ਐਡੀ ਵੱਡੀ ਕਰਤੂਤ ਕਰਤੀ ਹੈ, ਉਸ ਨੂੰ ਸੜਕ ਦੇ ਉਸਦੇ ਸਰੀਰ ਤੇ ਤੇਜ਼ਾਬ ਡੋਲ੍ਹ ਦਿੱਤਾ, ਜਿਸ ਦੇ ਦੌਰਾਨ ਉਹ ਵਿਚਾਰੀ ਉੱਥੇ ਚੀਕਦੀ ਰਹੀ, ਪੁਕਾਰਦੀ ਰਹੀ, ਤੜਫਦੀ ਰਹੀ, ਜਿਸ ਦੇ ਦੌਰਾਨ ਉੱਥੇ ਮੌਜੂਦਾ ਲੋਕ ਇਕੱਠੇ ਹੋਏ। ਲੋਕਾਂ ਦੇ ਦੌਰਾਨ ਜਦੋਂ ਉੱਥੇ ਲੋਕ ਇਕੱਠੇ ਹੁੰਦੇ ਹਨ ਤਾਂ ਮੌਜੂਦਾ ਲੋਕਾਂ ਕੋਲੋਂ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਅਤੇ ਹਸਪਤਾਲ ਪਹੁੰਚਾਉਣ ਦੇ ਦੌਰਾਨ ਹੀ ਉਸ ਦਾ ਇਲਾਜ ਸ਼ੁਰੂ ਕੀਤਾ ਜਾਂਦਾ ਹੈ। ਹੁਣ ਤੁਸੀਂ ਦੇਖ ਹੀ ਲਓ ਕਿ ਅੱਜ ਕੱਲ੍ਹ ਸਮਾਜ ਵਿੱਚ ਕਿਹੋ ਜਿਹਾ ਦੌਰ ਚੱਲ ਰਿਹਾ ਹੈ। ਇੱਕ ਸਹੁਰੇ ਨੇ ਇਹ ਨਹੀਂ ਸੋਚਿਆ ਕਿ ਉਹ ਮੇਰੀ ਨੂੰਹ ਹੈ, ਮੇਰੇ ਬੇਟੇ ਦੀ ਪਤਨੀ ਹੈ, ਮੈਂ ਅਜਿਹਾ ਕਿਉਂ ਕਰਾਂਗਾ? ਚੱਲ ਜੇਕਰ ਕੋਈ ਗੱਲਬਾਤ ਹੁੰਦੀ ਵੀ ਹੈ ਤਾਂ ਘਰੇ ਬੈਠ ਕੇ ਸੁਲਝਾ ਲਓ, ਕੋਈ ਗੱਲ ਹੈ ਵੀ ਤਾਂ ਕੋਈ ਗੱਲ ਨਹੀਂ, ਥੋੜ੍ਹੇ ਕੁ ਦਿਨਾਂ ਤੱਕ ਠੀਕ ਹੋ ਜਾਏਗੀ। ਪਰ ਅਜਿਹਾ ਕਰਨ ਦੀ ਕੀ ਲੋੜ ਸੀ? ਜਿਹੜੀ ਉਹ ਔਰਤ ਹੈ ਉਹਦੀ ਤਾਂ ਵਿਚਾਰੀ ਦੀ ਜ਼ਿੰਦਗੀ ਖਰਾਬ ਹੋ ਗਈ ਨਾ। ਤੁਸੀਂ ਦੇਖੋ ਕਿ ਉਹਦੇ ਮੂੰਹ ਉੱਪਰ ਸਿੱਧਾ ਤੇਜ਼ਾਬ ਡੋਲ੍ਹਿਆ, ਜੇਕਰ ਉਸਦੀ ਜਾਨ ਵੀ ਚਲੀ ਜਾਂਦੀ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਣਾ ਸੀ? ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਜੋ ਇਹ ਘਟਨਾ ਵਾਪਰੀ ਆ ਉਹ ਫਰੀਦਕੋਟ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਬਜ਼ੁਰਗ ਆਦਮੀ, ਇੱਕ ਸਹੁਰੇ ਵੱਲੋਂ ਆਪਣੀ ਹੀ ਨੂੰਹ ਤੇ ਤੇਜ਼ਾਬ ਡੋਲ੍ਹਿਆ ਜਾਂਦਾ ਹੈ, ਜਿਸ ਦੇ ਦੌਰਾਨ ਉਸ ਨੂੰ ਮੌਜੂਦਾ ਲੋਕਾਂ ਕੋਲੋਂ ਹਸਪਤਾਲ ਪਹੁੰਚਾਇਆ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਅਸਲ ਵਿੱਚ ਹੁੰਦਾ ਕੀ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਫਰੀਦਕੋਟ ਵਿਖੇ ਘਟਨਾ ਵਾਪਰਦੀ ਹੈ, ਜਿੱਥੇ ਕਿ ਇੱਕ ਸਹੁਰੇ ਨੂੰ ਇੱਕ ਪਿਓ ਦਾ ਦਰਜਾ ਦਿੱਤਾ ਜਾਂਦਾ ਹੈ, ਪਿਓ ਸਮਾਨ ਸਮਝਿਆ ਜਾਂਦਾ ਹੈ, ਅੱਜ ਉਹੀ ਸਹੁਰੇ ਨੇ ਆਪਣੀ ਹੀ ਵਿਧਵਾ ਨੂੰਹ ਤੇ ਅਜਿਹਾ ਹਮਲਾ ਕਰ ਦਿੱਤਾ ਹੈ ਜਿਹੜਾ ਕਿ ਉਸ ਦੀ ਜਾਨ ਲੈਣ ਤੋਂ ਘੱਟ ਨਹੀਂ ਸੀ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਘਟਨਾ ਵਾਪਰਦੀ ਹੈ ਉਹ ਬਹੁਤ ਹੀ ਭਿਆਨਕ ਹੁੰਦੀ ਹੈ, ਜਿੱਥੇ ਕਿ ਇੱਕ ਨੂੰਹ ਆਪਣੇ ਘਰੋਂ ਜਾਂਦੀ ਹੈ, ਉਹ ਸਫਾਈ ਕਰਨ ਲਈ ਕਿਸੇ ਸਕੂਲ ਵਿੱਚ ਲੱਗੀ ਹੁੰਦੀ ਹੈ। ਜਦੋਂ ਹੀ ਉਹ ਘਰੋਂ ਜਾ ਰਹੀ ਹੁੰਦੀ ਹੈ ਤਾਂ ਰਾਸਤੇ ਵਿੱਚ ਉਸ ਨੂੰ ਉਸਦਾ ਸਹੁਰਾ ਮਿਲ ਜਾਂਦਾ ਹੈ, ਜਿਸ ਦੇ ਦੌਰਾਨ ਜਦੋਂ ਹੀ ਉਸਦਾ ਸਹੁਰਾ ਉਸਦੇ ਕੋਲ ਆਉਂਦਾ ਹੈ ਤਾਂ ਅਚਾਨਕ ਹੀ ਉਹ ਸਾਹਮਣੇ ਆਉਂਦਾ ਹੈ ਅਤੇ ਉਸਦੇ ਮੂੰਹ ਤੇ ਤੇਜ਼ਾਬ ਡੋਲ੍ਹ ਦਿੰਦਾ ਹੈ ਅਤੇ ਉੱਥੋਂ ਫਰਾਰ ਹੋ ਜਾਂਦਾ ਹੈ। ਅਜਿਹਾ ਕਿਉਂ? ਅਜਿਹਾ ਉਹ ਕਿਉਂ ਕਰਦਾ ਹੈ? ਜਾਂ ਕਿਉਂਕਿ ਉਹ ਜੋ ਔਰਤ ਹੁੰਦੀ ਹੈ ਉਹ ਤਾਂ ਵਿਚਾਰੀ ਸਫਾਈ ਕਰਨ ਲਈ ਸਕੂਲ ਜਾ ਰਹੀ ਹੁੰਦੀ ਹੈ ਅਤੇ ਉਸਦਾ ਸਹੁਰਾ ਉੱਥੇ ਕਿਉਂ ਮੌਜੂਦ ਹੁੰਦਾ ਹੈ ਅਤੇ ਮੌਜੂਦ ਹੋ ਕੇ ਵੀ ਉਸਦੇ ਉੱਪਰ ਤੇਜ਼ਾਬ ਕਿਉਂ ਡੋਲ੍ਹਦਾ ਹੈ? ਹੁਣ ਇਹ ਬਹੁਤ ਵੱਡਾ ਸਵਾਲ ਹੈ, ਇਹ ਬਹੁਤ ਵੱਡਾ ਸਵਾਲ ਹੈ ਜੋ ਉਸ ਤੇ ਖੜਾ ਹੋ ਰਿਹਾ ਹੈ। ਹੁਣ ਤੁਸੀਂ ਦੇਖੋ ਕਿ ਇੱਕ ਔਰਤ ਜਿਸ ਨੂੰ ਪਿਓ ਦਾ ਦਰਜਾ ਦਿੱਤਾ ਜਾਂਦਾ ਹੈ, ਜਿਸ ਨੂੰ ਪਿਓ ਦੇ ਸਮਾਨ ਮੰਨਿਆ ਜਾਂਦਾ ਹੈ, ਜਦੋਂ ਹੀ ਕੁੜੀ ਦੂਸਰੇ ਘਰ ਵਿਆਹ ਕੇ ਜਾਂਦੀ ਹੈ ਤਾਂ ਉਦੋਂ ਹੀ ਉਸ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਇਹ ਤੇਰਾ ਆਪਣਾ ਹੀ ਪਰਿਵਾਰ ਹੈ, ਅੱਜ ਤੋਂ ਬਾਅਦ ਤੇਰਾ ਇਹੀ ਮਾਂ ਹੈ, ਇਹੀ ਪਿਓ ਹੈ। ਜਿਹੜਾ ਉਸ ਦਾ ਪਤੀ ਹੁੰਦਾ ਹੈ, ਉਸ ਨੂੰ ਹੀ ਉਸ ਦਾ ਮਾਲਕ ਬਣਾ ਦਿੱਤਾ ਜਾਂਦਾ ਹੈ। ਅਜਿਹਾ ਕਿਉਂ ਕੀਤਾ ਜਾਂਦਾ ਹੈ? ਪਰ ਜਦੋਂ ਹੀ ਉਹ ਉਸ ਨੂੰ ਆਪਣਾ ਪਰਿਵਾਰ ਮੰਨਦੀ ਹੈ, ਉਹਨਾਂ ਦੇ ਅਨੁਸਾਰ ਆਪਣੇ ਆਪ ਨੂੰ ਚਲਾਉਣ ਲਈ ਪ੍ਰੇਰਿਤ ਕਰਦੀ ਹੈ, ਪਰ ਉਦੋਂ ਹੀ ਅਜਿਹਾ ਕਿਉਂ ਕਰਦੇ ਨੇ ਲੋਕੀ? ਜਦੋਂ ਹੁਣ ਤੁਸੀਂ ਦੇਖੋ, ਉੱਥੇ ਜਦੋਂ ਉਸ ਦਾ ਵਿਆਹ ਹੁੰਦਾ ਹੈ, ਕੁਝ ਸਮੇਂ ਬਾਅਦ ਹੀ ਉਸ ਦੇ ਪਤੀ ਦੀ ਡੈਥ ਹੋ ਜਾਂਦੀ ਹੈ, ਜਿਸ ਦੇ ਦੌਰਾਨ ਜਦੋਂ ਮਰ ਜਾਂਦਾ ਹੈ ਤੇ ਮਰਨ ਤੋਂ ਬਾਅਦ ਹੀ ਇਹ ਸਹੁਰੇ ਵਾਲੀ ਘਟਨਾ ਉਸ ਨਾਲ ਵਾਪਰਦੀ ਹੈ। ਅਸਲ ਵਿੱਚ ਹੁੰਦਾ ਕੀ ਹੈ? ਹੁੰਦਾ ਇਹ ਹੈ ਕਿ ਜਦੋਂ ਹੀ ਉਹ ਘਰੋਂ ਬਾਹਰ ਜਾ ਰਹੀ ਹੁੰਦੀ ਹੈ, ਇੱਕ ਸਫਾਈ ਕਰਨ ਲਈ ਇੱਕ ਸਕੂਲ ਵਿੱਚ ਲੱਗੀ ਹੁੰਦੀ ਹੈ, ਜਦੋਂ ਹੀ ਉਹ ਸਕੂਲ ਵਿੱਚ ਜਾ ਰਹੀ ਹੁੰਦੀ ਹੈ ਤਾਂ ਸਕੂਲ ਦੇ ਦੌਰਾਨ ਹੀ ਜਦੋਂ ਰਸਤੇ ਵਿੱਚ ਜਾ ਰਹੀ ਹੁੰਦੀ ਹੈ ਤਾਂ ਅਚਾਨਕ ਹੀ ਉਸਦਾ ਸਹੁਰਾ ਉਸਦੇ ਸਾਹਮਣੇ ਆ ਜਾਂਦਾ ਹੈ। ਜਦੋਂ ਹੀ ਉਸਦੇ ਸਾਹਮਣੇ ਆਉਂਦਾ ਹੈ ਤਾਂ ਅਚਾਨਕ ਹੀ ਉਸਦੇ ਹੱਥ ਵਿੱਚ ਇੱਕ ਛੋਟੀ ਜਿਹੀ ਤੇਜ਼ਾਬ ਵਾਲੀ ਸ਼ੀਸ਼ੀ ਹੁੰਦੀ ਹੈ। ਜਦੋਂ ਹੀ ਉਸਨੂੰ ਸ਼ੀਸ਼ੀ ਨੂੰ ਖੋਲ੍ਹਦਾ ਹੈ ਅਤੇ ਉਹ ਦੇਖਦੀ ਰਹਿੰਦੀ ਹੈ ਕਿ ਡੈਡੀ ਕੀ ਕਰ ਰਹੇ ਨੇ। ਜਦੋਂ ਉਹ ਦੇਖਦੀ ਹੈ ਤਾਂ ਉਸਦਾ ਸਹੁਰਾ ਸ਼ੀਸ਼ੀ ਦਾ ਢੱਕਣ ਖੋਲ੍ਹਦਾ ਹੈ ਅਤੇ ਖੋਲ੍ਹ ਕੇ ਢੱਕਣ ਸ਼ੀਸ਼ੀ ਉਸਦੇ ਮੂੰਹ ਤੇ ਪਾ ਦਿੰਦਾ ਹੈ, ਜੋ ਸ਼ੀਸ਼ੀ ਵਿੱਚ ਤੇਜ਼ਾਬ ਹੁੰਦਾ ਹੈ, ਅਤੇ ਜਦੋਂ ਹੀ ਉਸਦੇ ਮੂੰਹ ਤੇ ਪਾਉਂਦਾ ਹੈ ਤਾਂ ਉਸਦਾ ਪਿੰਡਾ ਜੋ ਹੁੰਦਾ ਹੈ ਉਹ ਜਲਣ ਲੱਗ ਜਾਂਦਾ ਹੈ। ਉਸਦਾ ਹੱਥ ਜੋ ਹੁੰਦੇ ਹਨ, ਉਸਦੇ ਫੇਸ ਤੇ ਜਲਣ ਹੋਣੀ ਸ਼ੁਰੂ ਹੋ ਜਾਂਦੀ ਹੈ ਅਤੇ ਉਹ ਚੀਕਦੀ ਰਹਿੰਦੀ ਹੈ, ਪੁਕਾਰਦੀ ਰਹਿੰਦੀ ਹੈ, ਤੜਫਣ ਲੱਗ ਜਾਂਦੀ ਹੈ, ਜਿਸ ਦੇ ਦੌਰਾਨ ਉੱਥੇ ਕਈ ਲੋਕ ਮੌਜੂਦ ਹੋ ਜਾਂਦੇ ਹਨ ਅਤੇ ਮੌਜੂਦ ਹੋਣ ਦੇ ਦੌਰਾਨ ਹੀ ਜਦੋਂ ਉੱਥੇ ਲੋਕ ਮੌਜੂਦ ਹੁੰਦੇ ਹਨ ਤਾਂ ਮੌਜੂਦਾ ਲੋਕਾਂ ਕੋਲੋਂ ਹੀ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਅਤੇ ਹਸਪਤਾਲ ਪਹੁੰਚਾਉਣ ਦੇ ਦੌਰਾਨ ਹੀ ਉਸ ਦਾ ਇਲਾਜ ਸ਼ੁਰੂ ਕੀਤਾ ਜਾਂਦਾ ਹੈ। ਡਾਕਟਰਾਂ ਵੱਲੋਂ ਵੀ ਇਹ ਹਦਾਇਤ ਦਿੱਤੀ ਗਈ ਹੈ ਕਿ ਜੇਕਰ ਇਸ ਨੂੰ ਜਲਦੀ ਨਾ ਲਿਆਇਆ ਜਾਂਦਾ ਹਸਪਤਾਲ ਵਿੱਚ ਤਾਂ ਸ਼ਾਇਦ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ, ਇਹਨਾਂ ਨੂੰ ਆਪਣੀ ਜਾਨ ਤੋਂ ਹੱਥ ਵੀ ਧੋਣੇ ਪੈ ਸਕਦੇ ਸੀ, ਪਰ ਅਜਿਹਾ ਨਹੀਂ ਹੋਇਆ। ਮੌਜੂਦਾ ਲੋਕਾਂ ਨੇ ਉਸ ਔਰਤ ਨੂੰ ਜਲਦ ਤੋਂ ਜਲਦ ਹਸਪਤਾਲ ਪਹੁੰਚਾਇਆ, ਜਿਸ ਦੇ ਦੌਰਾਨ ਉਹਨਾਂ ਦੀ ਜਾਨ ਬਚ ਗਈ ਹੈ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੁਸੀਂ ਦੇਖ ਸਕਦੇ ਹੋ, ਜਦੋਂ ਹੀ ਉਸ ਔਰਤ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਤਾਂ ਉਸ ਦਾ ਟ੍ਰੀਟਮੈਂਟ ਸ਼ੁਰੂ ਕੀਤਾ ਜਾਂਦਾ ਹੈ ਅਤੇ ਡਾਕਟਰਾਂ ਵੱਲੋਂ ਇਹ ਹਦਾਇਤ ਦਿੱਤੀ ਗਈ ਹੈ ਕਿ ਜਦੋਂ ਹੀ ਅਸੀਂ ਇਹਨਾਂ ਦਾ ਟ੍ਰੀਟਮੈਂਟ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇਹਨਾਂ ਦੇ ਜੋ ਜ਼ਖਮ ਨੇ ਉਹ ਬਹੁਤ ਜ਼ਿਆਦਾ ਡੂੰਘੇ ਨੇ, ਜਲਦ ਤੋਂ ਜਲਦ ਇਹਨਾਂ ਦਾ ਟ੍ਰੀਟਮੈਂਟ ਹੈ ਉਹ ਜੋ ਸਹੀ ਹੋ ਸਕੇ ਅਤੇ ਅਸੀਂ ਇਹਨਾਂ ਦਾ ਟ੍ਰੀਟਮੈਂਟ ਇਸ ਆਧਾਰ ਤੇ ਕਰਾਂਗੇ ਕਿ ਇਹਨਾਂ ਦੇ ਜ਼ਖਮ ਨੇ ਜੋ ਉਹ ਠੀਕ ਹੋ ਜਾਣ। ਜੇਕਰ ਹਦਾਇਤ ਦਿੱਤੀ ਗਈ ਹੈ, ਜੇਕਰ ਕਿ ਉਹ ਛੇਤੀ ਨਾ ਲੈ ਕੇ ਆਉਂਦੇ, ਜਲਦੀ ਉਹਨਾਂ ਨੂੰ ਔਰਤ ਨੂੰ ਹਸਪਤਾਲ ਨਾ ਪਹੁੰਚਾਉਂਦੇ ਤਾਂ ਸ਼ਾਇਦ ਉਹਨਾਂ ਦੀ ਜਾਨ ਵੀ ਚਲੀ ਜਾਣੀ ਸੀ। ਅਤੇ ਡਾਕਟਰਾਂ ਵੱਲੋਂ ਇਹ ਕਹਿ ਦਿੱਤਾ ਗਿਆ ਹੈ ਕਿ ਹਜੇ ਤੱਕ ਉਹਨਾਂ ਦੀ ਜਾਨ ਨੂੰ ਕੋਈ ਖਤਰਾ ਤਾਂ ਨਹੀਂ ਹੈ, ਪਰ ਫਿਰ ਵੀ ਜਿਹੜੇ ਜ਼ਖਮ ਨੇ ਉਹ ਬਹੁਤ ਜ਼ਿਆਦਾ ਡੂੰਘੇ ਨੇ ਅਤੇ ਉਹਨਾਂ ਨੂੰ ਠੀਕ ਹੋਣ ਤੇ ਟਾਈਮ ਲੱਗੇਗਾ। ਹੁਣ ਦੂਜੇ ਪਾਸੇ ਤੁਸੀਂ ਇਹ ਦੇਖੋ ਕਿ ਇੱਕ ਸਹੁਰੇ ਨੇ ਅਜਿਹੀ ਹਰਕਤ ਕਰਤੀ, ਕਿਉਂ ਕੀਤੀ? ਜੇਕਰ ਕੋਈ ਮਸਲਾ ਸੀ, ਕੋਈ ਗੱਲ ਸੀ ਤਾਂ ਉਹ ਘਰੇ ਬੈਠ ਕੇ ਸੁਲਝਾ ਲੈਂਦੇ ਆਪਸ ਵਿੱਚ, ਐਡਾ ਵੱਡਾ ਮਸਲਾ ਕਰਨ ਦੀ ਕੀ ਲੋੜ ਸੀ, ਜਿਹਦੇ ਨਾਲ ਉਸ ਦੀ ਨੂੰਹ ਦੀ, ਉਸਦੇ ਬੇਟੇ ਦੀ ਘਰਵਾਲੀ ਦੀ ਜਾਨ ਵੀ ਚਲੀ ਜਾਣੀ ਸੀ? ਅਜਿਹਾ ਕੀ ਮਸਲਾ ਸੀ ਜਿਸ ਦੇ ਦੌਰਾਨ ਉਹਨਾਂ ਨੂੰ ਇੰਨਾ ਵੱਡਾ ਕਦਮ ਚੁੱਕਣਾ ਪਿਆ ਕਿ ਉਹ ਸੋਚਿਆ ਹੀ ਨਹੀਂ ਉਹਨਾਂ ਨੇ ਵੀ ਇਸ ਦਾ ਰਿਜ਼ਲਟ ਕੀ ਹੋਵੇਗਾ, ਨਤੀਜਾ ਕੀ ਨਿਕਲੇਗਾ? ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੱਸਿਓ ਕਿ ਸਹੁਰੇ ਨੂੰ ਏਦਾਂ ਕਰਨਾ ਚਾਹੀਦਾ ਸੀ ਜਾਂ ਉਸਨੇ ਜਾਣਬੁੱਝ ਕੇ ਕੀਤਾ ਹੈ ਜਾਂ ਇਹਦੇ ਪਿੱਛੇ ਕੋਈ ਵੱਡਾ ਕਾਰਨ ਹੈ। ਤੁਸੀਂ ਹੁਣ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ।